ਹੋਏ ਆਗਿਆ ਲੈ ਕੇ ਪਿਤਾ ਤੋਂ ਹੋ ਗਿਆ ਤੁਰਤ ਤਿਆਰਾ, ਆਉਣਾ ਭਾਰਤ ਵਰਸ ਮੇ ਕਰੇ ਸਮੁੰਦਰ ਪਾਰ। ਹੋ ਪਿਤਾ ਤੋਂ ਆਗਿਆ ਲੈ ਕੇ ਤੁਰ ਪਿਆ ਗੱਲ ਐਨੀ ਕਹਿ ਕੇ, ਭਾਰਤ ਦੇ ਰਸਤੇ ਪੈ ਕੇ ਆਉਣਾ ਜਹਾਜ਼ ਉੱਤੇ ਟਿਕਟ ਕਟਾ ਲਈ ਬਈ ਹੋਰ ਸਭ ਢਾਈਆਂ ਢੇਰੀਆਂ। ਇੱਕ ਓਟ ਸੱਚੇ ਰੱਬ ਦੀ ਤਕਾ ਲਈ ਬਈ ਹੋਰ ਸਭ ਢਾਈਆਂ ਢੇਰੀਆਂ। ਹੋ ਟਿਕਟਾਂ ਦੇ ਕੱਟਤੇ ਵਰਕੇ, ਹੋਈਆਂ ਬੁੱਕ ਸੀਟਾਂ ਭਰ ਕੇ, ਸਾਰਾ ਤੈ ਪੈਂਡਾ ਕਰਕੇ ਪਹੁੰਚੀ ਭਾਰਤ ਦੇ ਵਿੱਚ ਅਸਵਾਰੀ ਬਈ ਰੱਬ ਪੂਰੀ ਕਰੇ ਮਨਸ਼ਾ। ਜਿਹੜੀ ਚਿੱਤ ਚਤਾਰ ਨਾ ਧਾਰੀ ਬਈ ਰੱਬ ਪੂਰੀ ਕਰੇ ਮਨਸ਼ਾ। ਬਈ ਖਾਂਦਾ ਮਨ ਫਿਰਦਾ ਡੋਲੇ, ਮੂੰਹੋਂ ਨਾ ਰੱਬ ਦਾ ਬੋਲੇ, ਸੱਚਾ ਗੁਰੂ ਕਿੱਥੋਂ ਟੋਲੇ। ਬਹਿ ਕੇ ਚਿੱਤ ਵਿੱਚ ਕਰਦਾ ਵਿਚਾਰਾਂ ਬਈ ਐਸਾ ਗੁਰੂ ਲੱਭ ਜੇ ਕਿਤੋਂ, ਜਿਹੜਾ ਰੱਬ ਨਾ ਮੇਲ ਦੇ ਤਾਰਾਂ ਬਈ ਐਸਾ ਗੁਰੂ ਲੱਭ ਜੇ ਕਿਤੋਂ। ਹੋ ਖਾਂਦਾ ਉਹ ਫਿਰਦਾ ਗੇੜੇ, ਤੁਰ ਫਿਰ ਕੇ ਬਾਟ ਨਿਮੇੜੇ, ਮਨ ਦੇ ਨਾਲ ਕਰਦਾ ਝੇੜੇ, ਕਹਿੰਦਾ ਲੈਣਾ ਨੀ ਜਨਮ ਵਾਰੀ ਵਾਰੀ ਬਈ ਰੱਬ ਪੂਰੀ ਕਰੇ ਮਨਸ਼ਾ। ਜਿਹੜੀ ਚਿੱਤ ਚਤਾਰ ਨਾ ਧਾਰੀ ਬਈ ਰੱਬ ਪੂਰੀ ਕਰੇ ਮਨਸ਼ਾ। ਹੋ ਥੱਲੇ ਪੈ ਕੱਟਦਾ ਰਾਤਾਂ, ਮਨ ਦੇ ਵਿੱਚ ਪਾਉਂਦਾ ਬਾਤਾਂ, ਉਸ ਤੋਂ ਮੰਗਦਾ ਦਾਤਾਂ, ਜਿਹੜਾ ਦੇ ਕੇ ਨਾ ਪਿੱਛੋਂ ਪਛਤਾਵੇ ਬਈ ਉਸ ਉੱਤੇ ਰੱਖ ਡੋਰੀਆਂ। ਆਪੇ ਕੱਢ ਲੈ ਵਖਤ ਜਿਹੜਾ ਪਾਵੇ ਬਈ ਉਸ ਉੱਤੇ ਰੱਖ ਡੋਰੀਆਂ। ਬਈ ਬੰਦੇ ਦੇ ਹੈ ਨੀ ਸਾਰੇ, ਮਾਲਕ ਦੇ ਰੰਗ ਨਿਆਰੇ, ਆਉਂਦੇ ਐ ਫੇਰ ਨਜ਼ਾਰੇ। ਚੜ੍ਹੀ ਰਹੇ ਜਦੋਂ ਨਾਮ ਦੀ ਖੁਮਾਰੀ ਬਈ ਰੱਬ ਪੂਰੀ ਕਰੇ ਮਨਸ਼ਾ। ਜਿਹੜੀ ਚਿੱਤ ਚਤਾਰ ਨਾ ਧਾਰੀ ਬਈ ਰੱਬ ਪੂਰੀ ਕਰੇ ਮਨਸ਼ਾ। ਉਹ ਕਾਸ਼ੀ ਵਿੱਚ ਜਾ ਕੇ ਵੜਿਆ, ਚਾਰੇ ਸੀ ਵੇਦ ਪੜ੍ਹਿਆ, ਪਰ ਉੱਥੇ ਵੀ ਮਨ ਨਾ ਖੜਿਆ। ਸੋਚੇ ਹੁਣ ਮੈਂ ਕਿੱਧਰ ਨੂੰ ਜਾਵਾਂ ਬਈ, ਮਾਲਕ ਦੀ ਹੋ ਜੇ ਮਿਹਰ ਜੇ, ਜਿਹਨੂੰ ਭਾਲਦਾ ਮਿਲਾ ਦੇ ਗੁਰੂ ਸਾਵਾਂ ਬਈ ਮਾਲਕ ਦੀ ਹੋ ਜੇ ਮਿਹਰ ਜੇ।
ਹੋ ਕੁਦਰਤ ਦੇ ਵੇਖੋ ਭਾਣੇ, ਜਾਨਵਰ ਬੰਦੇ ਖਾਣੇ, ਪਹਾੜਾਂ ਦੇ ਵਿੱਚ ਟਿਕਾਣੇ, ਕਿਤੇ ਦਿਸੇ ਨਾ ਮਰਦ ਕੋਈ ਨਾਰੀ ਬਈ ਰੱਬ ਪੂਰੀ ਕਰੇ ਮਨ ਚਾਅ। ਜਿਹੜੀ ਚਿੱਤ ਚ ਤਾਰ ਨਾ ਧਾਰੀ ਬਈ ਰੱਬ ਪੂਰੀ ਕਰੇ ਮਨ ਚਾਅ। ਹੋ ਘੁੰਮਦਾ ਫਿਰ ਚਾਰ ਚੁਫੇਰੇ, ਸਾਧਾਂ ਦੇ ਲੱਭਦਾ ਡੇਰੇ, ਹੁੰਦੇ ਕਈ ਸਾਧ ਲੁਟੇਰੇ, ਕਹਿੰਦਾ ਪੰਗਾ ਨਾ ਇਹੇ ਜੇ ਨਾਲ ਪੈ ਜੇ ਬਈ। ਕਰਦਾ ਵਿਚਾਰਾਂ ਲੰਮੀਆਂ, ਗੱਲ ਚਿੱਤ ਚ ਮਥੀ ਨਾ ਕਿਤੇ ਰਹਿ ਜੇ ਬਈ ਕਰਦਾ ਵਿਚਾਰਾਂ ਲੰਮੀਆਂ। ਹੋ ਤੁਰ ਫਿਰ ਕੇ ਵੇਂਹਦਾ ਮੇਲਾ, ਸਾਧ ਦਾ ਬਣ ਜਾ ਚੇਲਾ, ਹੱਥ ਨਹੀਂ ਆਉਣਾ ਵੇਲਾ, ਕਿਤੇ ਮਿਲ ਜੇ ਕ੍ਰਿਸ਼ਨ ਮੁਰਾਰੀ ਬਈ ਰੱਬ ਪੂਰੀ ਕਰੇ ਮਨ ਚਾਅ। ਜਿਹੜੀ ਚਿੱਤ ਚ ਤਾਰ ਨਾ ਧਾਰੀ ਬਈ ਰੱਬ ਪੂਰੀ ਕਰੇ ਮਨ ਚਾਅ। ਹੋ ਮਿਲ ਕੇ ਤੇ ਰਿਸ਼ੀਆਂ ਮੁਨੀਆਂ, ਤੁਰ ਫਿਰ ਕੇ ਗਾ ਲਈ ਦੁਨੀਆ, ਗਿੱਲ ਨੇ ਸੀ ਗੱਲਾਂ ਸੁਣੀਆਂ, ਜਾਵਾਂ ਐਸੇ ਸੰਤਾਂ ਦੇ ਬਲਹਾਰੇ ਬਈ ਕਰਦੀ ਐ ਯਾਦ ਦੁਨੀਆ। ਜਿਹਨੇ ਸੈਂਕੜੇ ਹਜ਼ਾਰਾਂ ਲੋਕ ਤਾਰੇ ਬਈ ਕਰਦੀ ਐ ਯਾਦ ਦੁਨੀਆ। ਹੋ ਘਟ ਗਈ ਸੀ ਬਹੁਤ ਆਬਾਦੀ, ਦੇਸ਼ ਦੀ ਹੋ ਬਰਬਾਦੀ, ਭਾਰਤ ਨੂੰ ਮਿਲੀ ਆਜ਼ਾਦੀ, ਗਈ ਲੱਖਾਂ ਤੇ ਕਰੋੜਾਂ ਲੋਕੀ ਮਾਰੀ ਬਈ ਰੱਬ ਪੂਰੀ ਕਰੇ ਮਨ ਚਾਅ। ਜਿਹੜੀ ਚਿੱਤ ਚ ਤਾਰ ਨਾ ਧਾਰੀ ਬਈ ਰੱਬ ਪੂਰੀ ਕਰੇ ਮਨ ਚਾਅ।